ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਜੀ ਹਰਪ੍ਰੀਤ ਸਿੰਘ ਧੁੰਨਾ, ਡਾਇਰੈਕਟਰ ਮੰਡੀ ਬੋਰਡ ਪੰਜਾਬ। ਅੱਜ,
ਹਾਂਜੀ। ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸਰਕਾਰੀ ਖਰੀਦ ਸ਼ੁਰੂ ਕਰਾ ਦਿੱਤੀ ਗਈ ਹੈ?
ਅੱਜ ਫਤਿਹਾਬਾਦ ਮੰਡੀ 'ਚ ਪਹਿਲ ਦੇ ਆਧਾਰ ਤੇ ਸਰਕਾਰੀ ਖਰੀਦ ਜਿਹੜੀ ਹੈ ਸ਼ੁਰੂ ਕੀਤੀ ਗਈ ਆ। ਮੈਂ ਪੂਰੇ ਜ਼ਿਲ੍ਹੇ ਦੇ ਜਿੰਨੇ ਵੀ ਅਫਸਰਾਂ ਸਾਹਿਬ ਆ, ਖਡੂਰ ਸਾਹਿਬ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਰਿਆਂ ਨੇ ਅੱਜ ਇੱਥੇ ਇਕੱਤਰ ਹੋ ਕੇ ਖਰੀਦ ਸ਼ੁਰੂ ਕਰਵਾਈ ਆ। ਲਗਭਗ 12 ਦੇ ਕਰੀਬ, 12:30 ਦੇ ਕਰੀਬ ਮੋਇਸਚਰ ਆ, ਮੋਇਸਚਰ ਠੀਕ ਆ। ਮੈਂ ਬੇਨਤੀ ਕਰਦਾ ਵਾਂ ਸੈਕਟਰੀ ਸਾਹਿਬ ਨੂੰ ਜਾਂ ਜਿਹੜੇ ਵੀ ਇੱਥੇ ਮੰਡੀ ਦੇ ਇੰਚਾਰਜ ਹੋਰ ਵੀ ਸਾਥੀ ਆ ਕਿ ਕਿਸੇ ਨੂੰ ਵੀ ਇੱਕ ਅੱਧੇ ਪੁਆਇੰਟ ਦਾ ਮੋਇਸਚਰ ਦੇ ਉੱਤੇ ਪਰੇਸ਼ਾਨ ਨਾ ਕੀਤਾ ਜਾਵੇ। ਜਿਹਦੀ ਢੇਰੀ ਆਉਂਦੀ ਆ, ਪਹਿਲ ਦੇ ਆਧਾਰ ਤੇ ਉਹਦੀ ਤੋਲ ਕੇ ਜਦੋਂ ਉਹ ਤੁਲਾਈ ਹੋ ਜਾਂਦੀ ਹੈ, ਸਰਕਾਰ ਵੱਲੋਂ ਨਿਰਦੇਸ਼ ਆ, ਤੁਰੰਤ ਪੈਸੇ ਉਹਦੇ ਖਾਤੇ 'ਚ ਆ ਰਹੇ ਨੇ। ਸਾਨੂੰ ਸਾਡੀਆਂ ਡਿਊਟੀਆਂ ਲਾਈਆਂ ਸਰਕਾਰ ਨੇ ਵੀ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਤੰਗੀ ਨਾ ਹੋਵੇ। ਜ਼ਿਮੀਂਦਾਰ ਭਾਈਚਾਰੇ ਨੂੰ ਬੇਨਤੀ ਕਰਦੇ ਆ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਤੁਹਾਡੀ ਤੁਲਾਈ 'ਚ ਜਾਂ ਕਿਸੇ ਤਰ੍ਹਾਂ ਦੀ ਤੁਹਾਡੇ ਨਾਲ ਕੋਈ ਹੇਰਾਫੇਰੀ ਹੁੰਦੀ ਆ, ਉਹਦੇ ਬਾਰੇ ਵੀ ਸਾਨੂੰ ਸੂਚਿਤ ਕਰੋ। ਅਸੀਂ ਪ੍ਰਸ਼ਾਸਨ ਨੂੰ ਜਾਂ ਮਹਿਕਮੇ ਨੂੰ ਆਪ ਪੁੱਛਾਂਗੇ ਵੀ ਕਿਉਂ ਬਈ ਆਹ ਢੇਰੀ ਦੇ ਵਿੱਚ ਇਦਾਂ ਕਿਉਂ ਹੋਇਆ। ਚੇਅਰਮੈਨ ਸਾਹਿਬ ਨਿਯੁਕਤ ਹੋ ਚੁੱਕੇ ਨੇ, ਚੇਅਰਮੈਨ ਸਾਹਿਬ ਸਾਡੇ ਬੜੇ ਵਧੀਆ ਸਾਥੀ ਨੇ। ਅਸੀਂ ਜਾਂ ਜਿਹੜੇ ਸਰਕਾਰੀ ਮੁਲਾਜ਼ਮ ਆ, ਇਹ ਸਾਰੇ ਤੁਹਾਡੀ ਸੇਵਾ ਵਿੱਚ ਹਾਜ਼ਰ ਆ, ਸੇਵਾਦਾਰ ਆ ਤੁਹਾਡੇ। ਤੇ ਸੇਵਾਦਾਰਾਂ ਦਾ ਕੰਮ ਹੁੰਦਾ ਵੀ ਜਿਹੜੀ ਜਨਤਾ ਵਾ ਉਹਨੂੰ ਪਰੇਸ਼ਾਨੀ ਨਾ ਹੋਵੇ। ਤੇ ਇਸ ਕਰਕੇ ਜਨਤਾ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ, ਕਿਸੇ ਵੀ ਕਿਸਾਨ ਨੂੰ, ਕਿਸੇ ਲੇਬਰਮੈਨ ਨੂੰ, ਅਸੀਂ ਉਹਨਾਂ ਲਈ 24 ਘੰਟੇ ਦਿਨ ਰਾਤ, ਜਿੰਨੇ ਦਿਨ ਇਹ ਮੰਡੀ ਚੱਲਦੀ, ਓਨੇ ਦਿਨ ਉਹਨਾਂ ਦੀ ਸੇਵਾ 'ਚ ਦਿਨ ਰਾਤ ਹਾਜ਼ਰ ਆ। ਜਦੋਂ ਵੀ ਕੋਈ ਮੁਸ਼ਕਲ ਆਉਂਦੀ ਹੈ, ਸਾਡੇ ਨਾਲ ਸੰਪਰਕ ਕਰਨ। ਦੋਵੇਂ ਹੀ ਅਸੀਂ ਭਰਾ ਇਸੇ ਏਰੀਏ ਦੇ ਰਹਿਣ ਵਾਲੇ ਆ ਤੇ ਸਦਾ ਹੀ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ, PA ਸਰਦਾਰ ਮਨਜਿੰਦਰ ਸਿੰਘ ਲਾਲਪੁਰਾ, ਹਲਕਾ ਖਡੂਰ ਸਾਹਿਬ। ਅੱਜ MLA ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੰਡੀ ਫਤਿਹਾਬਾਦ ਦੇ ਵਿੱਚ ਜਿਹੜੀ ਖਰੀਦ ਸ਼ੁਰੂ ਕਰਾਈ ਗਈ ਹੈ ਤੇ ਜਿਹੜੇ ਪ੍ਰਬੰਧਾਂ ਦਾ ਸਾਰਾ ਜਾਇਜ਼ਾ ਲਿਆ ਗਿਆ। ਸਾਡੇ ਚੇਅਰਮੈਨ ਮਾਰਕੀਟ ਕਮੇਟੀ ਖਡੂਰ ਸਾਹਿਬ ਮਹਿੰਦਰ ਸਿੰਘ ਐਮੀ ਜੀ, ਡਾਇਰੈਕਟਰ ਸਾਹਿਬ ਪੰਜਾਬ ਮੰਡੀ ਬੋਰਡ ਹਰਪ੍ਰੀਤ ਸਿੰਘ ਧੁੰਨਾ ਜੀ, ਨਾਲ ਉਹਨਾਂ ਦੇ ਸੈਕਟਰੀ ਸਾਹਿਬਾਨ ਤੇ ਏਜੰਸੀਆਂ ਦੇ ਇੰਸਪੈਕਟਰ, ਆੜ੍ਹਤੀਆ ਸਾਹਿਬਾਨ, ਸਾਡੇ ਆੜ੍ਹਤੀਆਂ ਦੇ ਪ੍ਰਧਾਨ ਜਸਕਰਨ ਸਿੰਘ ਜੀ, ਸਾਰੇ ਇੱਥੇ ਮੌਜੂਦ ਆ ਤੇ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਜਿਹੜੀ ਆ ਖਰੀਦ ਜਿਹੜੀ ਆ ਸ਼ੁਰੂ ਕਰਾਈ ਗਈ ਹੈ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ?
ਕਿਸਾਨਾਂ ਨੂੰ ਇਹੀ ਅਪੀਲ ਆ ਜੀ, ਜਿਹੜੀ ਉਹ ਜੋ ਵੀ ਇਹਦਾ ਮੰਨ ਲਓ ਮੋਇਸਚਰ ਜਿਹੜਾ ਦੱਸਿਆ ਗਿਆ ਹੈ FCI ਵੱਲੋਂ, ਉਹਦੇ ਮੁਤਾਬਕ ਜਿਹੜੀ ਸੁੱਕੀ ਫਸਲ ਜਿਹੜੀ ਉਹ ਮੰਡੀਆਂ ਦੇ ਵਿੱਚ ਲੈ ਕੇ ਆਉਣ, ਤਾਂ ਜੋ ਜਿਹੜਾ ਵਾ ਨਾ ਆੜ੍ਹਤੀਆਂ ਨੂੰ ਕੋਈ ਪਰੇਸ਼ਾਨੀ ਆਵੇ, ਨਾ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਆਵੇ। ਤੇ ਸਰਕਾਰ ਵੱਲੋਂ ਇਹ ਹਦਾਇਤ ਆ ਕਿ 24 ਘੰਟਿਆਂ ਦੇ ਅੰਦਰ ਅੰਦਰ ਜਿਹੜੇ ਪੇਮੈਂਟ ਆ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੀ ਆ ਨਾਲ ਦੀ ਨਾਲ ਜਿਹੜਾ ਭੁਗਤਾਨ ਆ ਉਹ ਕੀਤਾ ਜਾਊਗਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਦਾਣਾ ਮੰਡੀ ਫਤਿਹਾਬਾਦ ਵਿਖੇ ਜਿਹੜਾ ਪਹੁੰਚੇ ਹੋ?
ਅੱਜ ਇੱਥੇ ਅਸੀਂ ਕਣਕ ਦੀ ਖਰੀਦ ਸ਼ੁਰੂ ਕਰਾਉਣ ਲਈ ਪਹੁੰਚੇ ਹਾਂ। ਨਾਲ ਸਾਡੇ ਸਾਰੇ ਸਾਥੀ ਪਹੁੰਚੇ ਨੇ, ਆੜ੍ਹਤੀ ਸਾਹਿਬਾਨ, ਇੰਸਪੈਕਟਰ ਸਾਹਿਬਾਨ, ਸੈਕਟਰੀ ਸਾਹਿਬਾਨ ਸਾਰੇ ਪਹੁੰਚੇ ਨੇ।
ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਬਹੁਤ ਵਧੀਆ ਨੇ ਤੇ ਜੇ ਕੋਈ ਕਮੀ ਹੋਊਗੀ ਵੀ ਧਿਆਨ ਦੇ ਰਹੇ ਆ। ਬਿਲਕੁਲ ਐ ਸਹੀ ਕੰਮ, ਪਹਿਲਾਂ ਨਾਲੋਂ ਵੀ ਜਿਹੜਾ ਪ੍ਰਬੰਧ ਸਹੀ ਹੋਣਗੇ।
ਖਰੀਦ ਸ਼ੁਰੂ ਕਰਾ ਦਿੱਤੀ ਗਈ ਹੈ ਜੀ?
ਹਾਂ, ਬਿਲਕੁਲ ਜੀ, ਹੁਣ ਹੀ ਤੁਹਾਡੇ ਸਾਹਮਣੇ ਕਰਾ ਕੇ।
ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ?
ਬਿਲਕੁਲ ਨਹੀਂ ਜੀ, ਕੋਈ ਵੀ ਕਿਸੇ ਦੇ ਵੀ ਧਿਆਨ ਚ ਆਉਂਦਾ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਸਾਡੇ ਧਿਆਨ 'ਚ ਜ਼ਰੂਰ ਲਿਆਉਣ।
ਕਿ ਕਿਸ ਤਰ੍ਹਾਂ ਦੇ ਪ੍ਰਬੰਧ ਆ ਜਿਹੜੇ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੇ ਜਾ ਰਹੇ ਨੇ?
ਦੇਖੋ ਜੀ, ਜੋ ਵੀ ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਲੋੜ ਆ, ਪਾਣੀ ਦੀ, ਰਿਹਾਇਸ਼ ਦੀ, ਕੋਈ ਵੀ ਹਰ ਪ੍ਰਕਾਰ ਦੀ, ਕਿਸਾਨਾਂ ਦੀ ਹੋ ਗਈ, ਆੜ੍ਹਤੀਆਂ ਦੀ ਹੋ ਗਈ, ਢੋਆ ਢੁਆਈ ਵਾਲਿਆਂ ਦੀ ਹੋ ਗਈ, ਸਾਡੇ ਜੋ ਅਫਸਰ ਸਾਹਿਬਾਨ ਆ, ਆੜ੍ਹਤੀਆਂ ਨੇ, ਕਿਸੇ ਦੀ ਵੀ ਕੋਈ ਵੀ ਜਿਹੜੇ ਇਹਦੇ ਵਿੱਚ ਆਉਂਦੇ ਨੇ, ਮਤਲਬ ਹਰ ਕਿਸੇ ਦਾ ਜਿਹੜਾ ਧਿਆਨ ਉਹ ਰੱਖਿਆ ਜਾਊਗਾ।